ਹਾਂਜੀ, ਤੇ ਤੁਸੀਂ ਅੰਦਰ ਆ ਚੁੱਕੇ ਨੇ ਤੇ ਸਾਡੇ ਵਿੱਚ ਤੁਸੀਂ ਜਿਹੜਾ ਜਦੋਂ ਜਦੋਂ ਵੀ ਤੁਸੀਂ ਐਂਟਰ ਕਰਦੇ ਆ, ਪਹਿਲਾ ਜਿਹੜਾ ਸਟਾਲ ਆਉਂਦਾ ਹੈਗਾ, ਗੁਪਤਾ ਜੀ ਦਾ ਸਟਾਲ ਆਉਂਦਾ ਹੈਗਾ, ਜਿਹੜੇ ਕਿ ਤੁਸੀਂ ਆਮ ਉਹਨਾਂ ਨੂੰ ਵੱਡੇ ਵੱਡੇ ਸ਼ੋਰੂਮ ਦੇ ਵਿੱਚ, ਜਿਹੜਾ ਉਹਨਾਂ ਦਾ ਸ਼ੋਰੂਮ ਹੈ ਜਿਹੜਾ ਉਹ ਹੈਗਾ ਹੈ, ਉਹਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਹੀ ਤੁਸੀਂ ਅੱਜ ਤੁਹਾਨੂੰ ਅਸੀਂ ਦਿਖਾਈਏ ਉਹਨਾਂ ਵੱਲੋਂ ਜਿਹੜਾ ਸਟਾਲ ਲੱਗਿਆ ਜਿਹੜਾ ਔਰ ਹਰ ਇੱਕ ਚੀਜ਼ ਹੈ ਜਿਹੜੀ ਆ ਉਹਨਾਂ ਵੱਲੋਂ ਜਿਹੜੀ ਦਿਖਾਈ ਜਾ ਰਹੀ ਹੈ, ਕੋਈ ਗਿੰਬਲ ਤੇ ਲੈ ਕੇ ਚਾਹੇ ਕੈਮਰੇ ਤੱਕ ਲੈ ਕੇ। ਤੇ ਗੁਪਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਕਿਵੇਂ ਦੇਖ ਰਹੇ ਹੋ ਅੱਜ ਦੀ ਐਗਜੀਬਿਸ਼ਨ ਨੂੰ? ਕਿੰਨਾ ਕੁ ਜਿਹੜਾ ਰਿਸਪੌਂਸ ਹੈ ਜਿਹੜਾ?
ਰਿਸਪੌਂਸ ਐਜ਼ ਆਫ ਨਾਓ ਹਜੇ ਤਾਂ ਸਟਾਰਟ ਹੋਇਆ ਹੈ। ਰਿਸਪੌਂਸ ਐਜ਼ ਆਫ ਨਾਓ ਤਾਂ ਸਹੀ ਹੈ।
ਤਾਂ ਕੀ ਕੀ ਜਿਹੜਾ ਤੁਸੀਂ ਪ੍ਰੋਡਕਟ ਜਿਹੜਾ ਫੋਟੋਗ੍ਰਾਫਰਾਂ ਵਾਸਤੇ ਕੋਈ ਨਵਾਂ ਲੈ ਕੇ ਆਏ ਹੋ?
ਮੇਰੇ ਕੋਲ ਗੋਡਾਕਸ ਬ੍ਰਾਂਡ ਦੀਆਂ ਲਾਈਟਸ ਹੈ ਨਵੀਆਂ, ਠੀਕ ਹੈ। ਫਿਰ ਅਸੀਂ ਨੈਕਸਟ ਇਹਦੇ ਤੋਂ ਬਾਅਦ ਟੀ-ਸ਼ਰਟ ਕੈਫੇ ਕਰਕੇ ਬ੍ਰਾਂਡ ਖੋਲ੍ਹਿਆ। ਤੁਸੀਂ ਆਪਣੀ ਯੂਨੀਫਾਰਮਸ, ਕਰਿਊ ਦੀ ਯੂਨੀਫਾਰਮ ਸਾਡੇ ਤੋਂ ਬਣਵਾ ਸਕਦੇ ਹੋ। ਫਿਰ ਉਹ ਤੋਂ ਨੈਕਸਟ ਅਸੀਂ ਇੱਕ ਬੈਕਡ੍ਰੌਪ ਦਾ ਇੰਡਸ ਦਾ ਸਟਾਲ ਹੈ ਸਾਡਾ, ਤਾਂ ਕਿ ਤੁਸੀਂ ਕਲਰਫੁਲ ਬੈਕਡ੍ਰੌਪ ਦੇ ਵਿੱਚ ਸ਼ੂਟ ਕਰ ਸਕੋ। ਇਦਾਂ ਕਿੰਨੇ ਹੀ ਹੈ ਮੇਰੇ, ਦੇਖ ਸਕਦੇ ਹੋ ਤੁਸੀਂ।
ਤੇ ਗੁਪਤਾ ਜੀ ਦਾ ਤੁਸੀਂ ਵੈਸੇ ਹੀ ਇਹਨਾਂ ਨੂੰ ਬਹੁਤ ਤਰ੍ਹਾਂ ਜਾਣਦੇ ਹੋ। ਇਹਨਾਂ ਦਾ ਜਿਹੜਾ ਰੇਟ ਹੈ ਤਕਰੀਬਨ ਬਹੁਤ ਹੀ ਵਧੀਆ ਜਿਹੜਾ ਰੇਟ ਹੁੰਦਾ, ਕੁਆਲਿਟੀ ਵਾਈਜ਼ ਵੀ ਜੇ ਆਪਾਂ ਗੱਲ ਕਰੀਏ ਕੋਈ ਕਿਸੇ ਵੀ ਕੋਈ ਇਸ਼ੂ ਨਹੀਂ ਆਉਂਦਾ ਹੈਗਾ। ਤੇ ਤੁਸੀਂ ਬਿਲਕੁਲ ਜਦੋਂ ਐਂਟਰ ਕਰਨਗੇ, ਪਹਿਲਾਂ ਹੀ ਜਿਹੜਾ ਸਟਾਲ ਹੈ ਗੁਪਤਾ ਜੀ ਦਾ ਆਇਆ, ਤੇ ਤੁਸੀਂ ਉਰੇ ਜ਼ਰੂਰ ਪਹੁੰਚ ਕੇ ਇਹਨਾਂ ਦੀ ਜਿਹੜੀ ਜੋ ਵੀ ਲੈਣਾ ਚਾਹੁੰਦੇ ਹੋ, ਉਰੇ ਚਾਹੇ ਬੁੱਕ ਕਰਾਓ ਚਾਹੇ ਉਰੇ ਲੈ ਕੇ ਜਾਓ, ਤਾਂ ਇਹਨਾਂ ਕੋਲ ਜ਼ਰੂਰ ਪਹੁੰਚੋ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G STAR TV Kirpal Singh Lohgarh.